ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 24 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਅੱਜ ਮੁੱਖ ਤੌਰ ਤੇ ਸਾਫ਼ ਰਹਿਣ ਦੀਆਂ ਸੰਭਾਵਨਾ ਨੇ। ਪੱਛੋਂ ਦੀਆਂ ਹਵਾਵਾਂ ਚੱਲਣਗੀਆਂ, ਟੈਂਪਰੇਚਰ 40 ਡਿਗਰੀ ਦੇ ਆਸ-ਪਾਸ ਰਹੇਗਾ। ਇਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਖਾਸ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਹਰਿਆਣੇ ਅਤੇ ਰਾਜਸਥਾਨ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ ਹੈ। ਇਹਨਾਂ ਖੇਤਰਾਂ ਦੇ ਵਿੱਚ ਵੀ ਕੁਝ ਖਾਸ ਬਦਲਾਵ ਦੇਖਣ ਨੂੰ ਨਹੀਂ ਮਿਲ ਰਿਹਾ। ਦੂਸਰੀ ਤਰਫ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ 27 28 ਤਰੀਕ ਤੋਂ ਇੱਕ ਵਾਰ ਫੇਰ ਹਲਕੇ ਤੋਂ ਦਰਮਿਆਨੇ ਮੀਂਹਾਂ ਦਾ ਦੌਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਮੀਂਹ, ਹਨੇਰੀ, ਤੇਜ਼ ਗੜੇਮਾਰੀ ਤੇ ਤੂਫਾਨ ਆਉਣ ਵਰਗੀਆਂ ਸੰਭਾਵਨਾ ਰਹਿਣਗੀਆਂ, ਜਿਹਦੇ ਵਿੱਚ ਹੋ ਸਕਦਾ ਹੈ ਕਿ ਕੁਝ ਕੁ ਇਲਾਕਿਆਂ ਦੇ ਵਿੱਚ ਕਾਫੀ ਨੁਕਸਾਨ ਵੀ ਹੋ ਸਕਦਾ ਹੈ, ਜਿਵੇਂ ਖੰਭੇ ਡਿੱਗਦੇ ਜਾਂ ਦਰਖਤ ਪੱਟ ਹੁੰਦੇ ਨੇ, ਅਜਿਹਾ ਮਾਹੌਲ ਬਣ ਸਕਦਾ ਹੈ। ਪਰ 27 28 ਤਰੀਕ ਤੱਕ ਮੌਸਮ ਸਾਫ਼ ਰਹੇਗਾ, ਪੱਛਮ ਦੀ ਹਵਾ ਚੱਲਦੀ ਰਹੇਗੀ। ਉਸ ਤੋਂ ਇਲਾਵਾ ਕੁਝ ਵੀ ਖਾਸ ਬਦਲਾਵ ਨਹੀਂ ਹੋਵੇਗਾ। ਪਹਾੜੀ ਇਲਾਕਿਆਂ ਦੇ ਵਿੱਚ ਵੀ ਲਗਾਤਾਰ ਇਸ ਟਾਈਮ ਮੌਸਮ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ। ਉਹਨਾਂ ਵਿੱਚ ਵੀ ਕੁਝ ਤਬਦੀਲੀ 27 28 ਤੋਂ ਬਾਅਦ ਹੀ ਆਵੇਗੀ।